ਪਰ ਥੋੜੇ ਦਿਨਾਂ ਬਾਅਦ ਸਾਰਿਆਂ ਦੇ ਨਾਮ ਵੀ ਜਾਣਨ ਲੱਗ ਜਾਣਗੇ, ਕਿਉਂਕਿ ਹੁਣ ਅਸੀਂ ਇੱਕ ਪਰਿਵਾਰ ਦਾ ਹਿੱਸਾ ਹੋ ਗਏ ਹਾਂ, ਦੋ ਪਰਿਵਾਰਾਂ ਦੇ ਵਿੱਚ ਨਹੀਂ। ਤੋਂ ਸਾਰਿਆਂ ਤੋਂ ਪਹਿਲਾਂ ਤਾਂ ਮੇਰਾ ਇਹ ਫਰਜ਼ ਬਣਦਾ ਹੈ ਕਿ ਮੈਂ ਪੰਜਾਬ ਦੀ ਸੀਪੀਆਈ ਵੱਲੋਂ ਬਹੁਤ ਪੂਰੇ ਸਤਿਕਾਰ ਦੇ ਨਾਲ, ਮਾਣ ਦੇ ਨਾਲ, ਜਿਹੜੇ ਤੁਸੀਂ ਸਾਥੀ ਇੱਕ ਦੂਸਰੀ ਖੱਬੀ ਧਿਰ, ਮੈਂ ਉਹਦੇ ਬਾਰੇ ਵੀ ਕੋਈ ਅਪਸ਼ਬਦ ਨਹੀਂ ਵਰਤਣੇ, ਦੂਜੀ ਤੁਹਾਡੀ ਗੱਲ ਸੁਣੀ ਨਹੀਂ ਗਈ, ਤੁਹਾਨੂੰ ਸਤਿਕਾਰ ਨਹੀਂ ਦਿੱਤਾ ਗਿਆ, ਜਮਹੂਰੀ ਤਰੀਕੇ ਦੇ ਨਾਲ ਵਿਚਾਰ ਪ੍ਰਗਟਾਉਣ ਦੀ ਆਗਿਆ ਨਹੀਂ ਦਿੱਤੀ ਗਈ ਔਰ ਜਿਹੜੇ 'ਚ ਕਿਸੇ 'ਚ ਕਮੀ ਪੇਸ਼ੀ ਸੀ ਉਹਦੀ ਨਿਸ਼ਾਨਦੇਹੀ ਨਹੀਂ ਕੀਤੀ ਗਈ, ਜਿਹਦਾ ਨਤੀਜਾ ਇਹ ਹੋਇਆ ਕਿ ਹਾਲਾਤ ਇੰਨੇ ਤਣਾਅਪੂਰਨ ਬਣ ਗਏ ਹੈ ਔਰ ਤੁਹਾਡੇ ਵਾਸਤੇ ਫਿਰ ਲੰਬਾ ਸਮਾਂ ਮਤਲਬ ਉਸੇ ਜਮਾਤ ਦੇ ਵਿੱਚ ਰਹਿ ਕੇ ਕੰਮ ਕਰਨਾ ਇਹ ਥੋੜਾ ਜਿਹਾ ਫਿਰ ਮੁਸ਼ਕਲ ਹੋ ਗਿਆ। ਅਲਟੀਮੇਟਲੀ ਤੁਸੀਂ ਸਾਥੀਆਂ ਨੇ ਫਿਰ ਜਿਹੜਾ ਡਿਸੀਜਨ ਲਿਆ, ਚਲੋ ਅਸੀਂ ਵੀ ਪਹੁੰਚ ਕੀਤੀ, ਮੈਂ ਆਪਣੇ ਵੱਲੋਂ ਵੀ ਪਹੁੰਚ ਕੀਤੀ ਕਾਮਰੇਡ ਮਿੱਠੂ ਸਿੰਘ ਜੀ ਦੇ ਨਾਲ ਕਿ ਜੀ ਅੱਗੇ ਤਾਂ ਤੁਹਾਡੀ ਮਰਜ਼ੀ ਹੈ, ਤੁਹਾਡੀ ਆਪਣੀ ਪਾਰਟੀ ਹੈ, ਇਹ ਫੈਸਲਾ ਤਾਂ ਤੁਸੀਂ ਕਰਨਾ ਹੈ, ਪਰ ਸਾਡੇ ਦਰਵਾਜ਼ੇ ਖੁੱਲੇ ਹੈ, ਅਸੀਂ ਤੁਹਾਨੂੰ ਪੂਰਾ ਮਾਣ ਸਤਿਕਾਰ ਦੇਵਾਂਗੇ ਅਗਰ ਤੁਸੀਂ ਪਸੰਦ ਕਰਦੇ ਹੋ ਕਿ ਮਾਂ ਪਾਰਟੀ ਦੇ ਵਿੱਚ ਸ਼ਾਮਲ ਹੋਈਏ। ਦਰਸ਼ਨ ਸਿੰਘ ਜੀ ਨਾਲ ਵੀ ਕਾਮਰੇਡ ਬਲਕਰਨ ਸਿੰਘ ਜੀ ਦੀ ਗੱਲ ਹੁੰਦੀ ਰਹੀ, ਹੋਰ ਸਾਥੀਆਂ ਨਾਲ ਵੀ, ਦਾਨ ਸਿੰਘ ਵਾਲੇ ਤੋਂ ਸਾਥੀ ਹੈ, ਉਹਨਾਂ ਨਾਲ ਵੀ ਗੱਲ ਹੋਈ ਹੈ। ਇਹ ਜਾਣੀ ਕੁਝ ਦਿਨ ਆਪਸ ਦੇ ਵਿੱਚ ਜਿਹੜਾ ਰਾਬਤਾ ਵਗੈਰਾ ਚੱਲਦਾ ਰਿਹਾ ਔਰ ਜਦੋਂ ਫਿਰ ਇੱਕ ਹੋਏਗੀ ਕਿ ਕਾਂਗਰਸ ਆਪਣਾ ਰਾਜ ਭਾਗ ਦੀ ਮਾਲਕ ਬਣੀ, ਕਾਂਗਰਸ ਦੀ ਸਰਕਾਰ ਬਣੀ, ਦੂਜੇ ਔਰ ਬਾਹਰ ਦੀ ਜਿਹੜੀ ਇਲੈਕਸ਼ਨ ਹੋਈ ਉਹਦੇ ਵਿੱਚ ਵੀ ਸੀਪੀਆਈ ਜਿਹੜੀ ਹੈ ਨੰਬਰ 2 ਤੇ ਰਹੀ। ਹੁਣ ਦੇਖੋ ਵੀ ਫੁੱਟ ਕਿੱਡਾ ਵੱਡਾ ਨੁਕਸਾਨ ਕਰ
ਮੁਰਦਾਬਾਦ, ਮੁਰਦਾਬਾਦ। ਸ਼ਹੀਦ ਭਗਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦ ਆਜ਼ਮ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸੀਪੀਆਈ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਲਿਤਾਂ ਤੇ ਜ਼ੁਲਮ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਔਰਤਾਂ ਤੇ ਜ਼ੁਲਮ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫਾਸ਼ੀਵਾਦ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਕਾਰਪੋਰੇਟਕਰਨ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਫਾਸ਼ੀਵਾਦ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਸੀਪੀਆਈ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦ ਭਗਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਹਾਂਜੀ। ਕੀ ਨਾਮ ਆ ਆਪਣਾ, ਅੱਜ ਦਾ ਕੀ ਪ੍ਰੋਗਰਾਮ ਆ ਆਪਣਾ?
ਮੈਂ ਬਲਕਰਨ ਸਿੰਘ ਬਰਾੜ, ਜ਼ਿਲ੍ਹਾ ਸਕੱਤਰ, ਭਾਰਤੀ ਕਮਿਊਨਿਸਟ ਪਾਰਟੀ ਬਠਿੰਡਾ। ਅੱਜ ਦਾ ਜਿਹੜਾ ਪ੍ਰੋਗਰਾਮ ਸੀ ਇੱਥੇ ਚਿਲਡਰਨ ਪਾਰਕ ਦੇ ਵਿੱਚ, 28 ਸਤੰਬਰ ਨੂੰ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਹਾੜਾ ਜਿਹੜਾ ਉਹ ਮਨਾਇਆ ਹੈ ਸੀਪੀਆਈ ਪਾਰਟੀ ਵੱਲੋਂ। ਤੇ ਅੱਜ ਦੇ ਇਸ ਦਿਹਾੜੇ ਦੇ ਵਿੱਚ ਵੱਡੀ ਖੁਸ਼ੀ ਦੀ ਗੱਲ ਇਹ ਹੈ ਵੀ ਆਰਐਮਪੀਆਈ ਪਾਰਟੀ ਵੱਲੋਂ ਜਿਹੜੀ ਕਾਮਰੇਡ ਮੰਗਤ ਰਾਮ ਪਾਸਲਾ ਦੀ ਅਗਵਾਈ ਚੱਲਦੀ ਹੈ, ਉਸ ਚੋਂ ਸਾਥੀ ਮਿੱਠੂ ਸਿੰਘ ਘੁੱਦਾ ਤੇ ਦਰਸ਼ਨ ਸਿੰਘ ਫੁੱਲੋ ਮਿੱਟੀ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਥੀ ਹੈ ਜਿਹੜੇ ਉਹ ਸਾਡੇ ਭਾਰਤੀ ਕਮਿਊਨਿਸਟ ਪਾਰਟੀ ਸੀਪੀਆਈ ਦੇ ਵਿੱਚ ਸ਼ਾਮਲ ਹੋਏ ਹੈ। ਅਸੀਂ ਉਹਨਾਂ ਦਾ ਸਵਾਗਤ ਕੀਤਾ ਹੈ ਤੇ ਇਹ ਖੱਬੀ ਲਹਿਰ ਜਿਹੜੀ ਕਿ ਕਿਸਾਨਾਂ, ਮਜ਼ਦੂਰਾਂ, ਦਲਿਤਾਂ, ਔਰਤਾਂ ਦੇ ਹੱਕਾਂ ਦੇ ਲਈ ਨਿਰੰਤਰ ਜਦੋਂ ਤੋਂ ਇਸ ਦੇਸ਼ ਦੇ ਵਿੱਚ ਹੋਂਦ 'ਚ ਆਈ ਹੈ, ਉਹਨਾਂ ਦੇ ਹੱਕਾਂ ਲਈ ਮੈਦਾਨ ਦੇ ਵਿੱਚ ਹੈ ਤੇ ਲਗਾਤਾਰ ਲੜਾਈ ਲੜ ਰਹੀ ਹੈ ਹੱਕਾਂ ਹਕੂਕਾਂ ਦੀ ਖਾਤਰ। ਤੇ ਅਸੀਂ ਅਹਿਦ ਕੀਤਾ ਹੈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਉਹਨਾਂ ਦੇ ਜਨਮ ਦਿਹਾੜੇ ਤੇ ਯਾਦ ਕਰਦਿਆਂ, ਉਹਨਾਂ ਦੀ ਸੋਚ ਨੂੰ ਪਰਨਾਉਂਦਿਆਂ ਹੋਇਆਂ ਵੀ ਅਸੀਂ ਉਹਨਾਂ ਦੀ ਵਿਚਾਰਧਾਰਾ ਨੂੰ ਅੱਗੇ ਵਧਾਵਾਂਗੇ ਤੇ ਲੋਕਾਂ ਦੇ ਹੱਕਾਂ ਦੇ ਵਾਸਤੇ ਲੜਾਈ ਨੂੰ ਤੇਜ਼ ਕਰਾਂਗੇ।